ਲਓ ਜੀ ਬਾਈ, ਪਾਰਟੀ ਕਰਦੀ ਕਿ ਰਹਿਣ ਦੀ ਫਿਰ ਅੱਜ ਦੱਸੋ ਕੋ।
ਪਾਰਟੀ ਤਾਂ ਹੁਣ ਤੇਰੇ ਵਾਲਾ ਕਟਾ ਜਾਣਾ, ਇਹ ਲੈ ਜਾਣਾ ਆਪਾਂ ਨੇ।
ਹਾਂ
ਹਾਂ, ਤੂੰ ਬਸ ਤਿਆਰ ਰਹਿ।
ਤੂੰ ਬਸ ਤਿਆਰ ਰਹਿ ਹੁਣ। ਦੇਖ ਲੈ ਕਿੱਡੇ ਟਰਬੋ ਲੱਗੀ ਵੀ ਘੜੇ ਜਿੱਡੇ।
ਹੈਂ?
ਲੈ ਲੈ ਲੈ, ਤੂੰ ਟਰਬਾ ਨੂੰ ਰੋਈ ਜਾਂਦਾ।
ਹਾਂ, ਸਪੈਸ਼ਲ ਐਡੀਸ਼ਨ
ਹੋਰ ਕਹਿੰਦੇ Jagga boss ਕੋਲੇ ਵੀ ਜਾਊਗਾ, ਹੁਣੇ ਲੈ ਜਾਓ ਤੇ।
ਹੁਣੇ ਲੈ ਜੂ।
ਜੱਗੇ ਟਾਇਰ ਤਾਂ ਇਹਨੂੰ ਆਹੀ ਚਾਹੀਦੇ ਆ ਹਨਾ, ਬਦਲਾਵੇ ਨਾ ਫਿਰ ਫਰਕ ਪੈ ਜਾਂਦਾ ਏ।
ਹਾਂ
ਨਾਲ ਦੀ ਚੀਜ਼ ਨਾਲ ਦੀ। ਪੂਰੀ ਤੈਨੂੰ ਫਰਕ ਲੱਗਿਆ ਤੂੰ ਉੱਤੇ ਖੜ ਕੇ?
ਹੈ
ਪਹਿਲਾਂ ਫਰਕ ਲੱਗਿਆ ਹੈ
ਸੇਵੇਂ ਆ, ਪਹਿਲਾਂ ਲੱਗਿਆ ਤਾਂ ਵੀ ਉਹ ਫਿੱਟ ਹੋਰ ਆ ਹੋ ਗਿਆ
ਪੂਰੀ? ਇਹਨਾਂ ਦਾ ਰੰਗ ਦੇ ਲੈ ਕਿੰਨਾ ਸਜਦਾ ਨਾ ਹੈ।
ਬੱਚਾ ਖੜਾ
ਹੈ।
ਨਹੀਂ ਉਹ ਮਹਾ ਰੰਗ ਦੇ ਲੈ ਕਿੰਨਾ ਵਧੀਆ ਇਹਨਾਂ ਦਾ।
ਰੰਗ ਵਧੀਆ ਇਹਨਾਂ ਦਾ, ਰੰਗ ਨੇ ਤਾਂ ਦੁਨੀਆ ਪੱਟੀ ਆ,
ਜੱਗੇ ਇੱਕ ਕੱਦ ਕਾਠ ਵੀ ਉੱਚਾ ਲੰਬਾ ਲੰਜਾ ਤਾਂ ਜੱਚਦਾ ਏ।
ਤਾਂ ਹੀ ਕਹਿੰਦਾ ਰੰਗ ਨੇ ਦੁਨੀਆ ਪੱਟੀ।
ਸ਼ੋ
ਉਹਦੇ ਬੱਚਾ ਕਿੰਨਾ ਬੱਚਾ ਖੜਾ
ਆਜਾ ਬਚਾ ਵੀ ਇਹਨਾਂ ਨੇ ਦੇਤਾ ਰਾਤ।
ਬੱਚਾ ਵੀ ਦੇਤਾ, ਮੁੰਡਾ ਕੁੜੀ ਆ, ਛੋਟਾ ਨਹੀਂ ਹੈਗਾ ਇਹ।
ਹਾਂ
ਦੇਖ ਲੈ ਟੂ ਵੀਲ ਦਾ ਕਿੰਨਾ ਫਰਕ ਆ, 4x4 ਦਾ ਕਿੰਨਾ ਰਹੂਗਾ।
ਹਾਂ ਅੱਛਾ, ਇਹ ਵੀ ਉਹੀ ਹੈ, ਬਸ ਇੱਕ ਟਾਇਰਾਂ ਦਾ ਫਰਕ ਹੈ।
ਹੈ ਉਹੀ ਆ ਟਾਇਰਾਂ ਦਾ ਗੁੱਸੇ ਦਾ ਫਰਕ।
ਆਓ ਫੇਰ ਤਾਂ ਭਾਈ ਆ ਪੂਰੀ, ਇਹ ਛੋਟਾ ਭਾਈ ਹੈ
ਛੋਟਾ ਭਾਈ
ਪੂਰੀ। ਬਹਿ ਕੇ ਦੇਖ ਵੀ ਫਰਕ ਕਿਆ ਦੋਹਾਂ 'ਚ।
ਫਰਕ ਤਾਂ ਹੈਗਾ।
ਨਹੀਂ
ਚਾਬੀ ਚੁੱਬੀ ਤਾਂ
ਅੱਜ ਤਾਂ ਫੋਟੋ ਫੋਟੋ ਕਰਾਉਂਦੇ ਪ੍ਰੀਤ ਨਾਲ।
ਹਾਂ, ਇਹ ਵੀ 36 ਦੀ ਆ, ਹੁਣ ਉਹਦੇ 'ਤੇ ਦੇਖ ਬਹਿ ਕੇ।
ਚੱਲ ਫਿਰ ਤੁਸੀਂ ਆਏ
ਚਲੋ ਫਿਰ ਮੈਂ ਚਾਬੀ ਹੈਗੀ ਆ, ਚਲੋ ਫਿਰ ਮੈਂ ਆ ਗਿਆ।
ਚਲੋ ਚਾਬੀ ਹੈਗੀ ਆ
ਕੈਮਰੇ 'ਚ ਨਾ ਹੀ ਬਸ ਕਿਸੇ
ਪੂਰੀ। ਹੁਣ ਇਹਦੇ 'ਤੇ ਦੇਖ, ਹੈ ਇਹ ਵੀ ਸੇਮ ਹੈ ਵੀ ਕਿੰਨਾ ਕੁ ਫਰਕ ਹੈ। ਰੁਕ ਜਾ ਕੇ ਰੁਕ ਜਾ, ਤੈਨੂੰ ਨਹੀਂ ਪਤਾ ਲੱਗਣਾ।
ਅੱਜ ਆਪਣੇ ਮੀਂਹ ਪੈ ਗਿਆ, ਪੈ ਗਏ ਵਿਹਲੇ, ਇਹਨਾਂ ਨੂੰ ਕਹਾਂ ਗੇੜੇ ਦੋ।
ਪਤਾ ਆਪਣੇ ਆਪ ਨੂੰ ਬੈਠੂਗਾ 2-3 ਦਿਨ ਤੱਕ।
ਹਾਂ
ਠੀਕ ਹੈ ਹੁਣ
ਦੇਖੇ, ਸਾਈਡ ਹੋ ਜਾ ਓਏ। ਕੀ ਫਰਕ ਹੈ? ਉੱਚਾ ਕਿ ਟਾਇਰਾਂ ਦਾ ਹੀ ਹੈ? ਖੁੱਲਾ ਤਾਂ ਉਨਾ ਹੀ ਹੈ।
ਇਹਦੀ ਸੀਟ ਠੀਕ ਆ ਯਾਰ।
ਹਾਂ ਆ ਦੇਖ ਤਾਂ ਡੰਡੇ ਡੁੰਡੇ ਵੀ ਲੱਗਣੇ।
4x4 ਇਹਨਾਂ ਦੀ ਸੀਟ ਸਾਰਿਆਂ ਦੀ ਮਗਰਾੜ ਇੰਨੇ ਉੱਚੇ ਹੁੰਦੇ ਆ, ਇਹਦੀ ਸੀਟ ਉੱਚੀ ਆ ਇਹਨਾਂ ਦਾ।
ਆਹ ਜਿਹੜਾ ਆ ਇਹਦਾ ਫਾਇਦਾ ਹੈਗਾ
ਹਾਂ ਬਾਹ ਨੂੰ ਰੱਖਣੇ ਨੂੰ ਯਾਰ।
ਐ ਤਾਂ ਤੂੰ ਜਾਂ ਭੂਰੀ ਕੋਲੇ ਪਿਆ ਮੇਰਾ।
ਹਾਂ ਇਹ ਜਾ ਪਿਆ ਤੇਰਾ,
ਸਲਾਂਸਰ ਅੱਗੇ ਲੈ ਜਾਓ ਆਪਣਾ।
ਹਾਂ ਅੱਜ ਲੈ ਜਾਣਾ।
ਲੈ ਜਾ, ਲੈ ਕੇ ਜਾਣਾ ਨਹੀਂ ਫਿਰ ਮੈਂ
ਚਲ ਆਇਆ ਮੈਨੇਜਰ ਨਾਲ ਦੇਖੀਏ ਫਿਰ।
ਬਾਈ ਅਸੀਂ ਦੇਖਦੇ ਆ ਵੀ ਜੀ ਨੀਲਾ ਘੋੜੇ 'ਤੇ ਹੱਥ ਟਿਕ ਗਿਆ। ਪੂਰੀ ਖਾਸਾ ਮਹਿੰਗਾ ਹੋਣਾ।
ਕਹਿੰਦਾ ਮਾਰੀ ਮਾਰੀ ਗੱਲ ਗਿਆ ਦੀ ਗੋਲੀ ਦੇ ਕੇ ਦਵਾ ਲੈ ਜਾਣਾ ਬਸ ਤੂੰ ਤੇ ਬਾਅਦ।
ਦਵਾ ਲੈ ਜਾਣਾ ਅੱਜ। ਚੱਲ ਹੋਰ ਦਵਾ ਲੈ।
ਭਾਈ ਇੱਕ ਇੱਧਰ ਖੜਾ ਸੁਪਰ ਪੂਰੀ, ਇਹਦੇ ਸਾਈਡ 'ਤੇ ਸਲਾਂਸਰ ਆ, ਮੈਂ ਕਹਿੰਦਾ ਉਹਨਾਂ ਦੇ ਵਿੱਚ ਆ ਨਾ।
ਹਾਂ ਇਹਦੇ ਸਾਈਡ ਪਰ ਆ ਗਿਆ।
ਇਹਦੇ 'ਤੇ ਬਹਿ ਕੇ ਦੇਖਤਾ।
ਚੱਲ ਹੁਣ ਲਊਂਗਾ ਬੈਠੂਗਾ
ਹਾਂ
ਆ ਜਾ ਇੱਧਰ।
ਛੋਟਾ ਹੈ ਇਹਦਾ ਹੋਰ ਆ ਕੋਈ। ਆਰੇ ਉਹ ਕਿੰਨੇ ਪਏ ਆ ਗੁੱਤੇ ਖੋਲੇ ਪਏ।
ਟਾਟੇ ਇਹਨਾਂ ਨੇ
ਇੱਧਰ ਦੇਖ, ਇੱਧਰ
ਆਹ ਇੱਧਰ ਖੜੇ
ਨੀਲੇ ਘੋੜੇ ਤਿੰਨ। ਮੈਂ ਕਹਿੰਦਾ 4x4 ਜ਼ਿਆਦਾ ਰੋਜ਼ ਬਾ ਯਾਰ ਪੂਰੀ ਹੈ ਨਾ।
4x4 ਦਾ ਤਾਂ ਹੈਗਾ
ਹਾਂ ਇਹ ਟੂ ਵੀਲ ਨਹੀਂ ਲੈ ਦਾ ਫਾਇਦਾ, ਫਿਰ 4x4 ਹੀ ਲਓ ਜੇ ਲੈਣਾ ਹੈ।
ਇਹ ਨਹੀਂ ਇੰਨਾ ਵਧੀਆ ਲੱਗਦਾ। ਆਹ ਲਿੰਕਾਂ ਮੇਰੇ ਵਾਲੇ ਮੰਗਣਾ ਲੰਬੀਆਂ ਇਹਨਾਂ ਦੀਆਂ।
ਅੱਛਾ ਜੇ ਲੈ ਲਿਆ ਫਿਰ ਤੈਨੂੰ ਰੋਟਾਵੀਟਰ ਪੈ ਸਕਦਾ ਨਾ। ਨਿੱਕਾ ਬਈ ਬਹੁਤ ਲੰਬੀ ਐ ਬੱਲੇ।
ਇੱਕਣੇ ਹੀ ਮੇਰੇ ਵਾਲੀ ਦੀ ਉਹਦੀ।
ਮੀਆਂ ਕਰੋ ਚੈੱਕ, ਨੀਲਾ ਘੋੜਾ ਕਹਿੰਦੇ ਉੱਪਰ ਤੋਂ। ਹਾਂ ਪੂਰੀ
ਇਹ ਗੱਲ ਹੋਰ ਆ, ਨਾਟਕਾਂ ਦੇ ਇਹਨਾਂ ਨੇ ਪਰੇ ਕਰੇ ਹੋਏ ਆ।
ਦੇਖੇ, ਪੂਰੀ ਉੱਚਾ ਬਹੁਤ ਉੱਪਰ ਤੇ ਸੀਟ ਹਨਾ।
ਇਹ ਸੀਟ ਉੱਚੀ ਹੈ ਇਹਦੀ। ਇਹ 4x4 ਦੀ ਸੀਟ ਜਮੇ ਨੀਵੀਂ ਹੁੰਦੀ ਆ।
ਹਾਂ ਹਾਂ ਦੇ ਲੈ ਬਾਈ, ਬੈਠ ਕੇ ਐਨ ਫੀਲਿੰਗ ਜੀ ਆਉਂਦੀ, ਨਜ਼ਾਰਾ ਆਉਂਦਾ।
John Deere ਦੀ ਜਮੇ ਨੀਵੀਂ ਆ, ਇਹਦੀ ਉੱਚੀ ਆ ਜੀ।
ਆਹ ਸਲਾਂਸਰ ਵੀ ਬਾਈ ਬਹੁਤ ਮਹਿੰਗਾ ਰੀਜਨਲ। ਪੂਰੇ ਡੰਡੇ ਸਜਦੇ ਹੈ ਨਿਆਣੇ ਨੂੰ
ਹਾਂ, ਵਧੀਆ। ਇਹ ਤਾਂ ਬਾਅਦ ਚ ਖੋਲ ਦਿੰਦੇ ਆ ਊਂ ਸੇਫਟੀ ਖਾਤਰ।
ਨਿਆਣੇ ਦੇ। ਉਹ ਬੜਾ ਟਰੱਕ ਆ ਗਿਆ ਪੂਰੀ 18 ਟਾਇਰਾਂ। ਉਹ ਬਾਈ ਤੇਰੀ ਟਰਾਲੀ ਪਿੱਛੇ ਰਹਿ ਗਈ। ਟਾਇਰ ਇਹਦੇ ਹੈਗੇ 9 5 24 ਦੇ, ਪਿਛਲੇ 16 ਦੇ। ਲਾਈਟਾਂ ਡੀਆਰ ਦੂਈਆਂ ਆ ਗਈਆਂ ਹੁਣ LED, ਅੱਗੇ ਗੋਲ ਹੁੰਦੀ ਰਹੀਆਂ ਪੂਰੀ। ਆ ਤਾਂ ਨਹੀਂ ਪ੍ਰਧਾਨ ਵਾਲੇ ਨੇ ਲਾ ਕੇ ਦਿੱਤਾ?
ਨਹੀਂ, ਇਹ ਨਹੀਂ ਹੈਗਾ।
ਇਹ ਦੇ ਲਾ ਕੇ ਦਿੰਦੇ ਹੋ, ਕੁਛ ਵੀ ਨੀ ਲਾ ਕੇ ਦਿੱਤਾ। ਇਹਨੂੰ ਲੱਗਿਆ ਵਾ ਚੁੱਲ੍ਹਾ। ਨਹੀਂ, ਇਹੀ ਖਾਸਾ ਮਹਿੰਗਾ ਏ। ਬਹਿਰੇ ਪਾ ਬੇਟੰਗ ਹੋਣੇ ਸਿੱਧੇ।
ਆ ਵੇਟ ਟੰਗ ਹੋਣਾ ਉਹਦੇ ਦਾ।
ਆਹ ਦੁਨੀਆ ਪੱਟੀ ਵੀ ਆ ਕਹਿੰਦੇ ਲੋਕਾਂ ਨੇ। ਪ੍ਰਧਾਨ ਨੂੰ ਪਤਾ ਨਹੀਂ ਕਿਆ ਹੋ ਗਿਆ, ਰੋੜੇ ਜੇ ਮਾਰੀ ਜਾਂਦਾ। ਪ੍ਰਧਾਨ ਤੈਨੂੰ ਹਿੱਲ ਗਿਆ।
ਲੈ ਮਾਰਦਾ ਦੇ ਲੈ ਮੇਰੇ।
ਲੈ ਜੇ ਹੁਣ ਪਾਣੀ ਪੂਰਾ ਹੋ ਗਿਆ, ਉਹ ਖੇਲਾ ਪਰ ਹੋ ਗਏ।
ਪਾਣੀ ਪੂਰਾ।
ਹਾਂ, ਅਰੇ ਰਾਤ ਪ੍ਰਧਾਨ ਰੋਂਦਾ ਲਾਈਟ ਨੂੰ।
ਆ ਦੇਖ ਲੈ ਲੈ। ਨਹੀਂ, ਬਹੁਤ ਮੀਂਹ ਪਿਆ।
ਹਾਂ, ਸਾਰੇ ਕਿਆਰੇ
ਹਾਂ, ਪਿਆ 20 ਮਿੰਟੇ ਆ।
ਨਹੀਂ ਪਤਾ, ਸਾਰੇ ਕਿਆਰੇ ਭਰ ਗਏ।
ਹਾਂ।
ਕਿਆ ਹੋ ਗਿਆ?
ਸਾਰੇ।
ਪੰਮ ਰਹਿਣ ਦੇ, ਐਂ ਇੱਕ ਦੂਜੇ ਦੇ ਨਹੀਂ ਮਾਰੀਦੇ ਹੁੰਦੇ। ਰਾਜੂ ਬਾਈ, ਜੇ ਮੋਟਰ ਚਲਾਉਣੀ ਦੇਖ ਲੈ, ਇੱਧਰ ਤੇ ਚਲਾ ਦਿੰਦਾ ਏ।
ਨਹੀਂ ਜੀ, ਪਾਣੀ ਦਾ ਬਥੇਰਾ, ਧਾਨਾਂ 'ਚ ਵੀ ਖੜੇ ਆ ਪਾਣੀ।
ਹਾਂ, ਫੁੱਲ ਆ।
ਬਹੁਤ ਪਾਣੀ ਬੇਲਾ ਅੱਜ ਸੁੱਤਾ ਪਿਆ ਸਾਰੇ ਦਿਹਾੜੀ। <laughs> ਅੱਜ ਫੋਨ ਵੀ ਨਹੀਂ ਆਇਆ ਸਰਦਾਰ ਦਾ।
ਅੱਜ ਤਾਂ ਕੰਮ ਹੈ ਨਹੀਂ, ਅੱਜ ਕੰਮ ਹੀ ਨਹੀਂ ਤਾਂ ਹੈਗਾ।
ਹਾਂ।
ਪ੍ਰਧਾਨ ਰੇਰੂ ਪਾਤੇ।
ਹਾਂ, ਰੇ ਪਾਤੇ, ਦੋ ਭਾਰ ਰੇ ਪਾਤੇ।
ਅੱਜ ਤਾਂ ਹੋਰ ਪਾਸੇ ਰੇ ਆ ਗਿਆ ਹੁਣ।
ਨਹੀਂ, ਉੱਪਰਲੇ ਖੇਤ ਉੱਚੇ ਆ, ਥੱਲੇ ਪਾਣੀ ਭਰਿਆ ਖੜਾ ਗੋਡੇ ਗੋਡੇ।
ਹਾਂ, ਪਾਣੀ ਤਾਂ ਫੇ ਆਇਆ ਹੋਣਾ।
ਚੋਈ ਚੱਲ ਪਈ।
ਚੋਈ ਚੱਲ ਵੀ। ਬਸ ਠੀਕ ਆ। ਟਰੈਕਟਰ ਦੇ ਟਾਇਰ ਧੋ ਲਿਆਵਾਂ ਫਿਰ ਮੈਂ।
ਹਾਂ, ਧੋ ਲਿਆ।
ਹੋ ਜੂ ਐਨੀ ਕੁ ਹੈਗਾ।
ਇੱਥੇ ਇਹਤੇ ਹੀ ਵੱਧ ਆ।
ਪਾਣੀ ਇੰਨਾ ਹੋ ਗਿਆ।
ਹਾਂ, ਮੋਟਰਸਾਈਕਲ ਅੱਧੇ ਤੱਕ ਟਾਇਰ ਡੁੱਬਦੇ ਹੋ ਗਏ।
ਹਟਣਾ ਕਿ ਨਹੀਂ ਤਾਂ ਹੁਣ?
ਕੋਈ ਨਹੀਂ।
ਰਹਿਣ ਸੱਟ ਵੱਜੂਗੀ। ਚੱਲ ਜਾ ਘਰ ਨੂੰ, ਜਾ ਫੋਨ ਚਲਾ ਲੈ।
ਕੋਈ ਨਹੀਂ।
ਚੱਲਿਆ
ਅੱਖ ਦੇਖ ਲੈ।
ਨਾ। ਅੱਖ ਦੇ ਲੈ, ਅੱਖ ਦੇ ਲੈ, ਬਾਜ ਵਰਗੀ ਐ।
ਕੁੱਕੜੀਆਂ ਖਾ ਲੀਆਂ ਸੀ ਪਹਿਲਾਂ, ਆਇਆ ਨਹੀਂ ਹੈਗਾ। ਕੁੱਕੜੀਆਂ।
ਕਹਿ ਆਏ ਲਾ।
ਕੁੱਕੜੀਆਂ ਕਿ ਅੱਜ ਕਿੱਥੇ ਭੁੰਨੀਆਂ ਪ੍ਰਧਾਨ?
ਆਹ ਦੇਖ ਲੈ, ਕੁੱਕੜੀ ਕੁੱਕੜੀ ਪਈ, ਤਾਂ ਹੀ ਤੈਨੂੰ ਕਹਿੰਦਾ ਰਾਜਾ।
ਹਾਂ ਭਾਈ, ਆ ਪਨੇਰੀ ਤਾਂ ਹੁਣ ਤੁਹਾਡੇ ਇਹਦੇ ਵਿੱਚ ਵੀ ਲੱਗੂਗਾ ਨਾ ਇਹੀ।
ਇੱਕ ਖੱਤੀ ਕਹਾ ਆਹਾ ਨਹੀਂ, ਇਹ ਵਿੱਕੀ ਬਾਈ ਦੀ ਤਾਂ ਉਹ ਖੜੀ ਕਰ ਲਈ।
ਇਹ ਅੱਛਾ, ਉਹ ਪਨੇਰੀ ਵਾਲੇ।
ਪ੍ਰਧਾਨ
ਇੱਕ ਦਾ ਕਿਹੜਾ ਆਏ, ਉਹ ਇਕੱਲਾ ਹੀ ਖੇਤ ਆ।
ਆਹ ਡੱਬਾ ਪਰ ਲਾ।
ਉਹ ਤੁਹਾਡੇ ਪਨੀਰ ਵਾਲੇ ਵੀ ਹੋਣਾ ਹੈ।
ਹਾਂ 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 ਹਾਂ, ਸਰਜੂ
ਬਸ ਠੀਕ।
ਸਰ ਜਾਣਾ ਉਹ ਪਨੀਰੀ ਆ।
ਬਸ ਠੀਕ ਆ।
ਇਹ ਵੀ ਬਹੁਤ ਆ।
ਹਾਂ, ਮੈਂ ਕਿਤੇ ਵੱਢ ਕੇ ਲਾਇਓ, ਕਦੇ ਜ਼ਿਆਦਾ ਹੋ ਗਿਆ।
ਬਰੀਕ ਕਹਿਣ ਲੱਗੀ ਜਾਂਦੀ। ਸਾਰੀ ਵੱਢ ਕੇ ਲਾਈ ਪ੍ਰਧਾਨ,
ਹਾਂ,
ਸਾਰੇ ਖੇਤ ਵੱਢ ਕੇ ਲਾਏ ਆ, ਪਿੰਡ ਵੀ ਸਾਰੇ ਮਹਿਕ ਵਾਲੇ ਵੀ ਜਿੰਨੇ ਵੀ ਵੱਢ ਕੇ ਲਾਉਣੇ, ਜ਼ਿਆਦਾ ਬੜੀ ਹੋ ਗਈ ਨਾ।
ਚੌਕ ਤੇ ਉੱਥੇ ਵੀ ਸੂਏ ਬਾਰ ਵੀ
ਪਤਾ ਨਾ ਟਰਾਲਾ ਵੀ 16 ਫੁੱਟ ਦਾ ਹੋ ਗਿਆ ਜਾਂ ਕੱਢ ਦੇਣਾ ਆਪਾਂ ਨੇ।
16 ਫੁੱਟ ਦਾ ਹੋ ਗਿਆ ਜਾਂ ਕੱਢ ਦੇਣਾ, ਜਾਂ 16 ਦਾ ਹੋਊਗਾ ਜਾਂ ਫਿਰ 8 ਦਾ ਹੀ ਰਹਿ ਜਾਊਗਾ।
ਪਾਣੀ ਜਵਾਈ ਖੜਾਤਾ ਇਹ ਤੇ ਇਹ ਛੋਟਾ ਲਈ ਚਾਹੀਦਾ ਹੈਗਾ। ਪਾਣੀ ਚ ਖੜਾਤਾ ਬਾਈ, ਜਿੱਕਾਂ ਧਾਨ ਵੱਜ ਜਾਂਦੇ ਆ। ਇਹ 16 ਫੁੱਟ ਦਾ ਹੋਏ ਤਾਂ ਕੱਢ ਲੈਣਾ। ਅੰਬੀ ਅੰਬੀ ਹੁਣ ਪ੍ਰਧਾਨ ਗਿਰੀਆਂ ਪੇ ਦੇਖਣੀਆਂ ਨਹੀਂ ਹੈਗੀਆਂ, ਟਰਾਲੇ 'ਚ ਗਿਰੀ ਵੀ ਮਿਲ ਜੂਗੀ ਕੋਈ,
ਅਸੀਂ ਟਰਾਲਾ ਖੜਾਇਆ ਥੱਲੇ ਵੀ ਅੰਬੀ ਦਾ ਨੁਕਸਾਨ ਨਾ ਹੋਵੇ।
ਤਾਂ ਹੀ ਖੜਾਇਆ। ਨਹੀਂ ਪ੍ਰਧਾਨ ਕੁੱਕੜੀਆਂ ਵਾਲਾ ਚੱਲ ਲਿਆ ਹੈ ਕੰਮ।
ਹਾਂ ਚੱਲਿਆ, ਤੇਰੇ ਪਾਪੇ ਨੇ ਭੁੰਤੀ ਆ ਦੇਖ।
ਕਿੰਨੇ ਕ ਬੰਦੇ ਤੇ
ਮੈਂ ਤਾਂ ਮਹਿਕ ਤਾਂ ਮਾਸੜ ਤਾਂ
ਅਜੇ ਜਿਹੜੇ ਜਿਹੜੇ ਪੰਜ ਸੱਤ ਜਣੇ ਹੁੰਦੇ ਹੀ ਐ, ਪੰਜ ਸੱਤ ਜਣੇ ਤਾਂ ਫੇਰ ਹੁੰਦੇ ਹੀ ਐ।
ਸਰਬਜੀਤ ਤਾਂ। ਸਰਬਜੀਤ ਤਾਂ।
ਇਹ ਤੇ ਕੁੱਕੜੀਆਂ ਕਰਮਾਂ ਚ ਕਹਿ ਲੈਣਾ। ਅੰਬ ਲੈ ਲੈ, ਗੰਡਾ ਮਾਰ ਲਾ ਬਾਈ, ਕੰਬ ਤੋੜ ਲਾ ਆਪਣਾ, ਜਾਰਾਂ ਨਾ ਤੋੜੀ ਬਸ, ਕੱਚੀਆਂ ਨਾ ਤੋੜੀ, ਠੀਕ ਨਹੀਂ ਪ੍ਰਧਾਨ? ਉਹ ਆ ਗਿਆ ਜੀ ਮੇਨ ਐਮਡੀ,
ਮੈਂ ਮੜੀ ਆ ਗਿਆ ਠੇਕੇਦਾਰ ਇੰਟਰਨੈਸ਼ਨਲ।
ਠੇਕੇਦਾਰ ਹੈ ਬਾਈ, ਠੇਕੇਦਾਰ ਹੈ ਇਹ, ਸਾਰੇ ਕੰਮ ਕਰਦਾ ਬਾਈ।
ਆ ਦੇ
ਹਾਂ ਕੀ ਹੋ ਗਿਆ? ਉਹ ਪੰਮੂ ਰਹਿਣ ਦੇ, ਪ੍ਰਧਾਨ ਦੇ ਨਹੀਂ ਮਾਰਨਾ, ਮੋਟਰਸਾਈਕਲ 'ਤੇ ਮਾਰ ਦੇਣਾ ਭਾਂਦੇ। ਚੱਲ ਆ ਦੇ ਲੈ ਪੰਗੇ ਲੈ ਹੈ ਭਾਈ। ਅੰਬੀ ਦੇਖੀ ਇਹਨਾਂ ਨੂੰ ਕਾ, ਉਹ ਥੱਲੇ ਵੀ ਦੇਖੀ ਬੰਦਾ ਫੱਟਣ ਨਾ ਕਰਦੀ।
ਆਓ ਗਲੀ ਕਿਤੇ ਹੋ ਜਵੇ।
ਹੋਰ ਚੱਲ ਮਾਰ ਲਾ, ਇੱਕ ਕੰਮ ਟੁੱਟਣਾ ਚਾਹੀਦਾ ਉਹੀ। ਦੇਖ ਲਾ, ਹੁਣ ਬਚ ਗਿਆ ਤੇ ਇੰਨਾ ਕੁ ਫਰਕ ਰਹਿ ਗਿਆ ਇੰਨਾ।
ਰਾਜੂ ਸਾਡੇ ਜੇ ਅਸੀਂ ਮਕਾਨ ਛੱਤ ਦੇ ਤੇ ਇੱਕ ਸਾਡੇ ਭਈਆ ਵੀ ਆਇਆ ਤੇ
ਹਾਂਜੀ।
ਚੱਲ ਚੱਲ ਤੂੰ ਤੋੜ ਲਾ ਅੰਬੀ
ਕੰਮ ਕਰਨ, ਅਸੀਂ ਪੌੜੀ ਢਾਹ ਕੇ ਥੱਲੇ ਬੈਠ ਗਏ।
ਹਾਂਜੀ ਹਾਂਜੀ ਹਾਂਜੀ। ਅੱਛਾ,
ਆ ਗਏ ਇੱਕ ਹੀ ਟਰੋੜਾ ਨਾ
ਦੋ। ਹਾਂ ਕੱਚਾ ਏ,
ਉਹ ਪੰਮੂ
ਰਹਿਣ ਦੇ ਫੇ, ਕੱਚਾ ਆ ਗਿਆ ਬਸ ਫੇਰ ਰਹਿਣ ਦੇ।
ਉਹ ਉੱਥੇ ਗਿਆ ਹੀ ਨਹੀਂ ਜਾਂਦਾ ਹੈਗਾ।
ਲੈ ਪੱਕਾ ਕਿਹੜਾ ਅੰਬ ਹੁਣ?
ਹੁਣ ਇਹਨੂੰ ਜੇਬ ਚ ਪਾ ਲਾ, ਜੇ ਸਰਦਾਰ ਆ ਗਿਆ ਤੇਰੇ ਮਗਰ ਪੈ ਜਾਣਾ। ਇਹਨੂੰ ਝੋਲੇ ਚ ਪਾ ਲਾ।
ਉਹ ਆਪਣੇ ਸਰਦਾਰ ਦਾ ਹੈ ਯਾਰ, ਤੋੜ ਲਾ ਪੱਕੀਆਂ ਤੋੜ ਲਾ।
ਉਹ ਆ ਉਹਦਾ ਮੈਂ ਪੈਟਰੋਲ ਲੈਣੀ
ਝੜ ਜਾਵਾਂ ਉੱਪਰ।
ਹੁਣ। ਲੋ ਜੀ ਬਾਈ, ਮੰਡੀ ਚ ਆਏ ਵੇ ਆ। ਜੀਰੀ ਜੱਗੇ ਦੀ ਲੱਗੀ ਨੂੰ ਹੋ ਗਏ 5-7 ਦਿਨ ਹੋ ਗਏ,
ਇਹ ਲਾਈ ਤੀ ਜੀ ਆਪਾਂ ਨੇ।
ਹੋ ਗਏ ਹੁਣੇ ਯਾਰ ਇੰਨੇ ਕੁ ਦਿਨ ਤਾਂ, 10 ਦਿਨ
ਹਾਂ, ਵਾਧੇ ਹੋ ਗਏ ਹੋਣੇ।
ਵੀ ਤਿੰਨ ਤਿੰਨ ਡੱਕੇ ਕਰ ਗਈ ਭਾਈ 10 ਦਿਨ ਚ। ਉਹ ਦੇਖੋ 2 ਜਾਂ 3 ਡੱਕੇ ਕਰ ਗਈ ਇਹ ਵੀ, ਖੇਤ ਹਰਿਆ ਭਰਿਆ ਲੱਗਣ ਲੱਗ ਗਿਆ ਦੇਖੋ। ਲੈ ਤੇ 2-3 ਡੱਕੇ ਹੋ ਜਵੇ ਫਿਰ ਹਰਿਆ ਭਰਿਆ ਦਿਖਣ ਲੱਗ ਜਾਂਦਾ। ਪਰ ਹੈ
ਆਹ ਤੱਕੀ ਤਾਂ ਮੈਂ ਹੁਣ ਲਾ ਕੇ ਗਿਆ ਉਰੇ, ਪਾਣਾ ਕੱਟ ਗਿਆ।
ਫਤਿਹ
ਆਦੇ ਨਵੀਂ ਲਾਈ ਵੀ ਜੀਰੀ ਦੀਦੀ ਨੀ, ਪਾਣਾ ਆ ਗਿਆ ਤਾਂ।
ਪਾਣਾ ਕਿੱਥੇ ਰਹਿ ਗਿਆ? ਪਾਣਾ ਕੋ ਆ ਗਈ ਤੀ?
ਝੱਗ ਜੀ, ਝੱਗ ਜੀ।
ਪਾਰ ਹੈ ਤਾਂ ਲੈ।
ਘਾਣਾ ਪਾਉਣਾ। ਮਕਰਾਬੀ ਮੇਰੇ ਵੀ ਉਰੇ ਹੈਗੀ ਆ।
ਕਿਆ
ਡੌਲ ਕਰਕੇ ਨਹੀਂ ਟੱਪਦੀ ਹੈਗੀ, ਖਾਲ ਕਰਕੇ। ਇੱਕ ਦਿਨ ਲਾ ਗਈ ਦੌ ਜਾਂ ਰੱਖ ਕੇ ਖਾ ਗਈ ਉਰੇ।
ਜਿਹੜਾ ਸਾਡੇ ਪਿੰਡ ਖਰਾਬੀਆਂ ਦਾ ਬਾਈ ਥੋੜਾ ਥੋੜਾ ਵੀ ਹੁਣ ਅੱਗੇ ਘੱਟ ਬਿਮਾਰੀਆਂ ਪਏ ਕਰਦੀਆਂ ਰਹੀਆਂ, ਉੱਪਰ ਤੇ ਇੱਕ ਖਰਾਬੀ ਨਵੀਂ ਆ ਗਈ।
ਹੂੰ
ਇਹ ਬਿਮਾਰੀ ਵੀ ਕਿਆ ਕਹਿ ਸਕਦੇ, ਵੱਢ ਕੇ ਲਈ ਜਾਂਦੀ ਜੜਤੀ ਕੱਢ ਕੇ।
ਹੂੰ
ਕਿਆ ਏ?
ਕੱਖ ਦੇਖਦਾ ਮੇਰੇ ਤਾਂ ਨਹੀਂ। ਨਹੀਂ
ਪੂਰੀ ਦੇ ਮੰਗਣ ਕੱਖ ਤਾਂ ਨਹੀਂ ਹੋ ਗਿਆ।
ਆਦਾ ਜੀਰੀ ਉਹ
ਡਰ ਵੀ ਬਹੁਤ ਆ ਕੱਖ ਦਾ।
ਡਰ ਲੱਗਦਾ ਪੂਰੀ ਦਾ ਕੱਖ ਦੇ ਕੇ ਝਾਰਨੀਆਂ ਨਾ ਕੱਢਿਆ ਵਿਚਾਰੇ ਨੇ।
ਹਰੇਕ ਸਾਲ ਬਾਈ ਨਵੀਂ ਬਲੈ ਆਉਂਦੀ ਇੱਕ ਉਹ ਕਾਂ
ਆਦੇ ਬੋਲਦੀ ਆ, ਬੋਲੀ ਦੀ ਹੁਣ ਆਦੇ ਚਾਰ ਪੰਜ ਆ ਉਰੇ ਆਦੇ
ਹੈਗੀਆਂ ਵਿੱਚ। ਹਾਂ, ਪਾਣੀ ਤਾਂ ਪੂਰਾ ਨਾ ਮੀਂਹ ਗੇਲੇ ਹੋ ਗਿਆ।
ਫੁੱਲ ਉਰੇ ਤਾਂ
ਜੱਗੇ ਆ ਤੇਰੀ ਪਹਿਲਾਂ ਲੱਗੀ ਵੀ ਲਾ, ਉਹ ਥੋੜੀ ਗਾਹਾਂ ਲੱਗੀ, ਉਹ ਪੀਲੀ ਦਿਖਦੀ ਹੈ।
ਉਤੇ ਆ ਆਪਾਂ ਫੇਰ ਆਂਗਾ।
ਇੱਥੇ ਦੇ ਤਾਂ ਮੋਟਰ ਇੱਥੇ ਵਿੱਚੋਂ ਦਿਖਾਈ ਦਾ ਉਹ ਮੋਟਰ ਉਹ।
ਉਹ ਹਾਂ ਛੋਟੀ, ਹਾਂ ਹਾਂ ਆਪਣੀ ਉਹ ਤੇ ਕਾਲੀ ਜੀਰੀ। ਹਾਂਜੀ,
ਰਸਤਾ ਬਾਈ ਮੰਡੀ ਚ ਆਏ ਆ ਵੀ ਬੱਟਾਂ ਬੁੱਟਾਂ ਟੁੱਟਦੀਆਂ ਨਹੀਂ ਹੈਗੀਆਂ, ਲੋਹਾ ਹੀ ਹੈ
ਉਹਨੂੰ ਦਿੱਤਾ ਤਾਂ ਜੀ 17,300 ਰੁਪਿਆ 15। ਲੈ ਵੀ ਮਾਸੜ ਲੱਗਿਆ ਪਾਕਿਸਤਾਨ ਕੇ ਨੂੰ।
ਬਾਈ। ਸਾਡੇ ਖੇਤ ਮਾ ਬੰਬ ਨਾ ਕਰੀ ਯਾਰ।
ਤੁਹਾਡੇ ਥੋੜੂ ਕਿਸੇ ਨਾਲ
ਆ ਮੇਰੇ ਨਾਲੇ ਬੰਬ ਕਰਨ ਲੱਗਿਆ ਜੀਰੀ ਵਾ। ਆਹ ਦੇਖ ਲਾ, ਪਰਮਾਣੂ ਚੱਲਿਆ।
ਆਪ ਲੱਗੀ ਤਾਂ ਮਕਰਾਬੀ।
ਹੋ ਜੱਗੇ ਲੇਬਰ ਵੀ ਲਾਉਂਦੀ ਕਿਤੇ ਪੈਰਾਂ ਮਾ ਵੀ ਨਾ ਗਿਰ ਜਾਵੇ।
ਲੇਬਰ ਨੇ ਭਜਾ ਦੇ ਲੈ। ਕਰਤਾ ਕੰਮ ਹੋਈ, ਕਰਤਾ ਕੰਮ ਹੋਈ।
ਓਏ ਇਹ ਥੱਲੇ ਕੰਮ ਖਰਾਬ
ਏ ਕਰਤਾ ਕਾ ਬਾਈ, ਉਹ ਅੱਗ ਨਹੀਂ ਲੱਗੀ ਬਾਈ।
ਉਹ ਥੱਲੇ ਰੱਖ ਨੀਵੀਂ ਬਣੀ।
ਇਹਨੇ ਪੁੱਠੀ ਦਾ ਚੱਲ ਤੇ ਦਾੜੀ ਨਾ ਵੱਜ ਪਏ।
ਚੱਲ ਬਾਈ ਚੱਲ, ਉਹ ਨਹੀਂ ਲੱਗੀ, ਫੂਕ ਮਾਰ ਮਾੜੀ ਜੀ।
ਦਾੜੀ ਦਾੜੀ ਮੈਂ ਬਚ ਵੇਗਾ।
ਉਹ ਤੇਰਾ ਭਲਾ ਹੋ ਜੇ। ਜਗ੍ਹਾ ਹੈ ਤਾਂ ਠੀਕ ਹੈ ਵੀ ਮੈਂ ਕਾਫੀ ਚਲਾਇਆ ਇੱਕ।
ਉਹਦਾ ਮੱਕੀ ਗਿਰਿਆ ਕੋਲ ਟੱਕਾ।
ਆ ਤਾਂ ਮੈਂ ਕਹਿੰਦਾ ਕੁਕੜੀਆਂ 'ਚ ਰੱਖਿਆ।
ਓ
ਕੁੱਕੜੀਆਂ ਦੂਏ ਬਾਰ ਤੇ ਲਿਆਉਣੀਆਂ ਪੈਣੀਆਂ
ਜੱਗੇ ਰਹਿਣ ਦੇ, ਤੰਗ ਨਾ ਕਰ ਮੁੰਡੇ ਨੂੰ,
ਮੈਂ ਕੁਝ ਕਰਿਆ ਵੀ ਨਹੀਂ। ਹੱਥ ਹੱਥ ਵੀ ਲਾਇਆ।
ਰਹਿਣ ਦੇ, ਸੱਟ ਲਾਤੀ ਆ। ਨਾ ਨਾ ਗੋਲਾ ਅਸਲਾ ਪਿਆ, ਫਰਕ ਦੇਖੀ ਹੁਣ ਫੇ ਕੋਈ ਸਲਾਬਿਆ ਪਿਆ ਨਹੀਂ ਹੈਗਾ।
ਕੀ ਗੁਫਾ ਅੰਬੇ ਉਰੇ ਚੜ ਜੀ।
ਮੋਟਰਸਾਈਕਲ ਨਾਲ ਮੇਰਾ ਨਵਾਂ ਪੁਰਾਣਾ ਕਰ ਦਿਓ। ਹਾਂ ਸਲਾਬਿਆ ਵੇ ਰੇਤਾ ਸੀ
ਬੜਾ ਕਰੰਟ ਡਰ ਗਿਆ।
ਹੈ ਗੋਲੇ ਚ ਦਮ
ਆ ਬਹੁਤ ਆ ਵਾ ਦਿਲ ਕੱਢਤੇ। ਹਵਾ ਜ਼ਿਆਦਾ ਲੱਗਦੀ ਹੈ।
ਹਵਾ ਪਰੇ ਨਹੀਂ ਜਾਂਦੀ ਨਾ। ਪੱਲੀ ਲਿਆਵਾਂ ਸਾਈਡ ਪਰ ਲਾਉਣ ਨੂੰ।
ਜੱਗੇ ਕੋਈ ਨਾਗਾ ਵੀ ਪਾਉਂਗੇ? ਨਹੀਂ, ਨਾਗਾ ਨਹੀਂ ਪੈਣਾ। ਕੀ ਹੋ ਗਿਆ? ਹਾਂ, ਬਾਬੇ ਫੋਨ ਤੇ ਪੈਸੇ ਕੱਢਦੇ ਆ। ਬਾਈ ਰੌਣਕ ਮੋਟਰ ਤੇ ਰੋਜ਼ ਲੱਗੀ ਰਹਿੰਦੀ ਹੈ, ਨਜ਼ਾਰਾ। ਦੋ ਘੋੜੇ ਉੱਧਰ ਖੜੇ ਆ।
ਰੀਲ ਬਣਾ ਕੇ। ਕਹਿੰਦਾ ਨਾੜ ਨੂੰ ਚੱਲਦਾ ਮੈਂ ਉਹ ਮੇਰੇ ਯਾਰ ਨਾੜ ਨੂੰ ਚੱਲਦਾ। ਮੈਂ ਚਲੱਤੀ ਦੁਕਾਨ ਕੋਲ ਆ ਕੇ ਨੂੰ ਅੱਗ ਲਾ ਉਹਦੇ ਨਾੜ ਬੰਦ ਚੱਲਣ ਲੱਗਾ, ਪਿੱਛੇ ਫੜ ਗਈ। ਸਾਲਾ ਹੋਰ ਇਹ ਪਾਣੀ ਸਾਹ ਕਰਦਾ ਤਾ। ਮੈਂ ਕਹਿੰਦੇ ਕਿਆ ਕਹੇਗਾ ਸਾਹ ਕਿੱਥੇ ਚਲਾ ਕੇ ਕਿੱਥੇ ਲਾ ਤੇ ਕੇ ਚਲਾਇਆ ਕਹਿੰਦਾ ਹੋਰ ਤਰ੍ਹਾਂ ਚੱਲਿਆ ਉਹਦਾ ਪਾਣੀ ਚੱਲਿਆ।
ਬਾਈ ਦਾ ਕੱਖ ਬਹੁਤ ਹੋਣਾ ਜਾਂਦੇ।
ਕਾਟੋ ਮੈਨੂੰ ਲੱਗਿਆ ਹੋਇਆ।
ਓਏ ਉੱਠ, ਆਪਾਂ ਵੀ ਦੂਜੀ ਗੱਲ ਆਪਣੇ।
ਇਹਨੇ ਮਾਰ ਦੇਣਾ ਸਾਰੇ ਕਾਲੇ।
ਸਕੂਨੀਆ ਭਾਅ ਚੱਲਦਾ।
ਕਾਲੇ ਸਰਬਜੀਤ ਕਹਿੰਦੇ ਨੇ ਗਲੀ 'ਚ ਬਹਿਣਾ, ਉਹ ਤਾਂ ਗਲੀ 'ਚ ਪਏ ਪਏ ਨੇ ਕਹਿੰਦੇ ਚਲਾਈ ਜਾਣੀ ਆ।
ਆ ਦੇਖਦਾ ਆਪੇ ਗਿਰ ਜਾਂਦਾ ਗੋਲੀ ਖਾ ਕੇ।
ਪੰਮੂ ਬਾਈ ਬਹੁਤ ਰਾਮੀਆਂ ਗੋਲੀਆਂ ਚਲਾਉਂਦਾ ਪਿਆ ਜੀ।
ਉਹ ਚੱਲ ਇਹ ਉੱਠ ਖੜਿਆ ਹੁਣ ਫੇਰ।
ਮਾਰਦਾ ਸਾਲਾ ਦੂਏ ਗਿਰਦੇ ਆਪ।
ਹਾਂ ਹਾਂ ਪੰਮੂ ਲੈ।
ਲੈ ਦੇਖ ਲੈ, ਗਿਰਨਾ ਹੀ ਨਹੀਂ ਚਾਹੀਦਾ।
ਉਹ ਬਾਈ ਮਚਲਾ ਵੀ ਹੋਣਾ ਹੈ ਵੀ ਮਰ ਲਿਆ, ਇਹਨਾਂ ਨੂੰ ਗੋਲੀ ਫੇਰ ਚਲਾ ਦਿੰਦਾ।
ਕਹਿੰਦਾ ਜੱਗੇ ਨੇ ਪਲੇਟ ਤੋੜਦੀ ਨੇ ਔਰਲੀ ਬਾਜੀ ਪਾਣੀ ਬਸ ਹੁਣ ਹਜੇ ਕਿ ਆ ਬਾਈ ਕਹਿੰਦਾ ਗੱਲ ਉੱਠ ਕਰ ਐ ਕਰੀ ਜੇ।
ਹਵਾ ਬਹੁਤ ਵਧੀਆ ਚੱਲਦੀ ਬਾਈ, ਕੂਲਰ ਵਾਲਾ ਕੰਮ ਹੋਇਆ ਪਿਆ ਜੀ। ਨਜ਼ਾਰੇਦਾਰ ਹਵਾ ਚੱਲਦੀ ਆ ਜੀ ਫੁੱਲ। ਕੰਮ ਵੀ ਵਧੀਆ ਚੱਲਦਾ ਉੱਧਰ, jaanmahal ਬਾਈ ਵਾਲਾ ਵੀ ਲੱਗ ਚੱਲਿਆ, ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ, ਚੌਥਾ ਪੰਜਵਾਂ ਹਿੱਸਾ।
ਆ ਦੇਖ, ਨਾਲੇ ਪਈ ਹੋਣੀ ਉਹਦੇ ਇੱਧਰ ਹੀ ਸਾਈਡ ਨੂੰ ਦੇਖ ਕੋਨੇ, ਇੱਧਰ ਦੇਖ ਇੱਕ।
ਆ ਮੂਰੇ ਥੈਲੇ 'ਤੇ ਪਈ ਆ। ਹਾਂ ਚੱਕ ਇੱਥੇ।
ਮੈਂ ਜਿਹੜਾ ਪਤੌਲ ਵੀ ਗਿਰਦਾ ਹੁੰਦਾ, ਹੁਣ ਤਾਂ ਪਤੌਲ ਵੀ ਗਿਰ ਗਿਆ।
ਐ ਖੰਭਾ ਘੇਰ ਲੈਣਾ ਇਹਦਾ ਫਿਰ।